ਪੰਜਾਬ ਦੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੇ ਨਾਮ ਸਿੱਖਿਆ ਵਿਭਾਗ ਦਾ ਇੱਕ ਫਰਮਾਨ ਜਾਰੀ ਹੋਇਆ ਹੈ, ਜਿਸ ਨੇ ਅਧਿਆਪਕਾਂ ਦੇ ਕੰਮ ਅਤੇ ਟੈਨਸ਼ਨ ਹੋਰ ਵਧਾ ਦਿੱਤੀ ਹੈ। ਰੈਗੂਲਰ ਸਟਾਫ ਦੀ ਕਮੀ ਦੇ ਕਾਰਨ ਹੁਣ ਸਕੂਲਾਂ ਦਾ ਬਾਕੀ ਮੋਟਾ-ਮੋਟਾ ਕੰਮ ਵੀ ਮਾਸਟਰ ਹੀ ਕਰਨਗੇ। ਸਿੱਖਿਆ ਵਿਭਾਗ ਵੱਲੋਂ ਜਾਰੀ ਅੰਕੜਿਆਂ ਦੇ ਮੁਤਾਬਕ ਸੂਬੇ ਦੇ ਏਡਿਡ ਸਕੂਲਾਂ ਦੇ ਮਿਡ ਡੇ ਮੀਲ ਦੇ ਅਨਾਜ ਦਾ ਰਿਕਾਰਡ ਤੇ ਸਰਕਾਰੀ ਪੋਰਟਲ ਤੇ ਇਸ ਦੇ ਵੇਰਵੇ ਚੜਾਉਣ ਦਾ ਕੰਮ ਸਰਕਾਰੀ ਸਕੂਲਾਂ ਦੇ ਅਧਿਆਪਕ ਕਰਨਗੇ। ਸਿੱਖਿਆ ਵਿਭਾਗ ਨੇ ਪੱਤਰ ਜਾਰੀ ਕਰਕੇ ਹਦਾਇਤ ਕੀਤੀ ਹੈ ਕਿ ਜਿਨ੍ਹਾਂ ਸਕੂਲਾਂ ਵਿੱਚ ਰੈਗੂਲਰ ਸਟਾਫ ਨਹੀਂ ਹੈ ਜਾਂ ਸੇਵਾ ਮੁਕਤ ਹੋ ਗਿਆ ਹੈ, ਵਿਖੇ ਨੇੜੇ ਦੇ ਸਰਕਾਰੀ ਸਕੂਲਾਂ ਦੇ ਟੀਚਰ ਹੀ ਰਿਕਾਰਡ ਜਾਂਚ ਕਰਨਗੇ। ਇਹੀ ਅਧਿਆਪਕ ਹੀ ਕੁੱਕ ਵਰਕਰਾਂ ਦੀ ਤਨਖਾਹ, ਕੈਸ਼ ਬੁੱਕ ਅਤੇ ਅਨਾਜ ਦੇ ਵੇਰਵੇ ਦੀ ਜਾਂਚ ਕਰਨਗੇ। ਡਾਇਰੈਕਟਰ ਸਕੂਲ ਸਿੱਖਿਆ ਨੇ ਕਿਹਾ ਕਿ ਇਹ ਹੁਕਮ ਸਕੱਤਰ ਸਕੂਲੀ ਸਿੱਖਿਆ ਦੀ ਹਦਾਇਤ ਤੋਂ ਬਾਅਦ ਜਾਰੀ ਕੀਤੇ ਗਏ ਨੇ। ਵਿਭਾਗ ਨੇ ਦਲੀਲ ਦਿੱਤੀ ਹੈ ਕਿ ਇਹਨਾਂ ਸਕੂਲਾਂ ਵਿੱਚ ਸਟਾਫ ਦੀ ਘਾਟ ਕਾਰਨ ਮਿਡ ਡੇ ਮੀਲ ਦਾ ਰਿਕਾਰਡ ਮੇਨਟੇਨ ਨਹੀਂ ਹੋ ਰਿਹਾ। ਡੈਮੋਕ੍ਰੈਟਿਕ ਟੀਚਰ ਫਰੰਟ ਪੰਜਾਬ ਦੇ ਸੂਬਾ ਪ੍ਰਧਾਨ ਵਿਕਰਮ ਦੇਵ ਸਿੰਘ, ਜਨਰਲ ਸਕੱਤਰ ਮੁਕੇਸ਼ ਕੁਮਾਰ ਅਤੇ ਵਿੱਤ ਸਕੱਤਰ ਅਸ਼ਵਨੀ ਅਵਸਥੀ ਨੇ ਇਸ ਫੈਸਲੇ ਦਾ ਵਿਰੋਧ ਕਰਦਿਆਂ ਇਸ ਨੂੰ ਵਾਪਸ ਲੈਣ ਅਤੇ ਅਜਿਹਾ ਨਾ ਕਰਨ ਕੀ ਸੂਰਤ 'ਚ ਸੰਘਰਸ਼ ਕਰਨ ਦੀ ਚੇਤਾਵਨੀ ਦਿੱਤੀ।